ਮੇਰਾ ਨਾਮ ਹੈ ਜੀ ਹੀਰਾ ਸਿੰਘ। ਪੇਸ਼ੇ ਵਜੋਂ ਮੈਂ ਵਕੀਲ ਹਾਂ ਅਤੇ ਤਰਨਤਾਰਨ ਜ਼ਿਲ੍ਹਾ ਕਚਹਿਰੀ ਦੇ ਵਿੱਚ ਬਤੌਰ ਵਕੀਲ ਪ੍ਰੈਕਟਿਸ ਕਰਦਾ ਜੀ। ਔਰ ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਇੱਕ Kulbir Singh Zira ਵੱਲੋਂ ਇਲੈਕਸ਼ਨ ਦੇ ਦੌਰਾਨ ਇੱਕ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਸਾਹਿਬ ਦੇ ਉੱਤੇ ਐਲੀਗੇਸ਼ਨ ਲਾਇਆ ਗਿਆ ਵੀ ਉਹ ਗੈਂਗਸਟਰਾਂ ਦੀਆਂ ਗੱਡੀਆਂ ਵਰਤਦੇ ਨੇ, ਉਹਦੇ ਸਬੰਧ ਦੇ ਵਿੱਚ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਇਹ ਕਰਨ ਲੱਗੇ ਹਾਂ ਜੀ। ਔਰ ਉਸੇ ਸਬੰਧ ਦੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਗੱਡੀ ਆ, ਇਹ ਮੇਰੇ ਕੋਲੇ ਆ ਔਰ 24 ਅਪ੍ਰੈਲ 2022 ਦੀ ਇਹ ਗੱਡੀ ਮੇਰੇ ਕੋਲੇ ਮੈਂ ਖਰੀਦੀ ਆ, ਮੇਰੇ ਕੋਲੇ ਚੱਲ ਰਹੀ ਆ। ਔਰ ਉਹਦੀ ਇਸ ਪ੍ਰੈਸ ਕਾਨਫਰੰਸ ਜਿਹੜੀ ਜੀਰਾ ਨੇ ਕੀਤੀ ਹੈ ਵੀ ਇਹ ਗੈਂਗਸਟਰ ਦੀ ਗੱਡੀ ਆ ਔਰ ਇਹ ਮੰਤਰੀ ਵਰਤ ਰਹੇ ਆ, ਉਹਦੀ ਇਸ ਪ੍ਰੈਸ ਕਾਨਫਰੰਸ ਦੇ ਨਾਲ ਜਿਹੜੀ ਮੇਰੇ ਮਾਨ ਸਨਮਾਨ ਨੂੰ ਠੇਸ ਪਹੁੰਚੀ ਆ। ਔਰ ਮੈਂ ਥ੍ਰੈਟ ਵੀ ਮਹਿਸੂਸ ਕਰਦਾ ਕਿ ਜਦੋਂ ਮੈਂ ਇਸ ਗੱਡੀ 'ਤੇ ਜਾਊਂਗਾ ਔਰ ਉਹ ਕਿਸੇ ਉਸ ਗੱਡੀ ਦੇ ਭੁਲੇਖੇ ਦੇ ਵਿੱਚ ਮੇਰੇ 'ਤੇ ਵੀ ਕੋਈ ਹਮਲਾ ਕਰ ਸਕਦਾ, ਕੋਈ ਮੇਰੇ ਵੀ ਕੋਈ ਸੱਟ ਪੇਟ ਲੱਗ ਸਕਦੀ ਆ। ਇਸੇ ਸੰਬੰਧ ਦੇ ਵਿੱਚ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਕਰ। ਬਿਲਕੁਲ ਗੱਲ ਹੁਣ ਇਹ ਹੈ ਜੀ ਕਿ ਜਾਂ ਤਾਂ ਇਹ ਜੀਰਾ, ਵੇਖੋ ਮੈਂ ਤਾਂ ਸਮਝਦਾ ਸੀ ਵੀ ਜਿਹੜੇ ਜੀਰਾ ਸਾਹਿਬ ਨੇ ਬੜੇ ਸੁਲਝੇ ਅਤੇ ਸਿਆਣੇ ਬੰਦੇ ਨੇ, ਪਰ ਉਹ ਇੱਕ ਅੱਵਲ ਹੀ ਘਟੀਆ ਦਰਜੇ ਦੀ ਉਹਨਾਂ ਨੇ ਸਿਆਸਤ ਕੀਤੀ ਆ। ਬਿਨਾਂ ਕੁਛ ਸੋਚੇ ਸਮਝੇ, ਬਿਨਾਂ ਵੈਰੀਫਾਈ ਕੀਤੇ, ਬਿਨਾਂ ਕੋਈ ਸਬੂਤ ਇਕੱਠੇ ਕੀਤੇ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕਰ ਦਿੱਤੀ ਆ ਕਿ ਜੀ ਇਹ ਗੱਡੀ ਜਿਹੜੀ ਆ ਗੈਂਗਸਟਰ ਦੀ ਗੱਡੀ ਆ। ਹੁਣ ਵੇਖੋ, ਮੈਂ ਡੇਟ ਦੱਸ ਚੁੱਕਿਆ ਵੀ 24 ਅਪ੍ਰੈਲ 2022 ਦੀ ਗੱਡੀ ਮੇਰੇ ਕੋਲੇ ਆ ਔਰ ਉਸ ਸਮੇਂ ਦਾ ਮੇਰਾ ਹਲਫੀਆ ਬਿਆਨ ਵੀ ਮੇਰੇ ਕੋਲੇ ਆ ਜਦੋਂ ਦੀ ਮੈਂ ਗੱਡੀ ਖਰੀਦੀ ਹੈ ਜੀ। ਮਾੜਾ ਜਿਹਾ ਇਸ ਜ਼ੂਮ ਕਰ ਦਿਓ, ਇਹ ਹਲਫੀਆ ਬਿਆਨ ਉਦੋਂ ਦਾ ਮੇਰੇ ਕੋਲੇ ਆ, ਠੀਕ ਹੈ ਜੀ। ਉਸ ਤੋਂ ਪਹਿਲਾਂ ਗੱਡੀ ਜਿਨ੍ਹਾਂ ਜਿਹੜੀ ਗੱਡੀ ਸੀਗੀ ਉਹ ਸਰਦਾਰ ਸੁਖਵਿੰਦਰ ਸਿੰਘ ਨੇ ਉਹਨਾਂ ਦੇ ਨਾਮ 'ਤੇ ਆ, ਮੁਕਤਸਰ ਸਾਹਿਬ ਤੋਂ, ਉਹਨਾਂ ਤੋਂ ਮੈਂ ਗੱਡੀ ਖਰੀਦੀ ਹੈ। ਜਿਹੜੇ ਯਾਦਵਿੰਦਰ ਚਾਂਦੀ ਦਾ ਇਹ ਵਿੱਚ ਨਾਂ ਲੈਂਦੇ ਆ, ਉਹਦਾ ਇਸ ਗੱਡੀ ਦੇ ਨਾਲ ਕੋਈ ਸੰਬੰਧ ਨਹੀਂ ਗਾ, ਠੀਕ ਹੈ ਜੀ। ਔਰ ਦੂਸਰੀ ਚੀਜ਼ ਜਿਹੜੀ ਇਹਨਾਂ ਨੇ ਇੱਕ ਗੱਲ ਕੀਤੀ ਸੀ ਵਿੱਚ ਸਿੱਧੂ ਮੂਸੇਵਾਲੇ ਦੇ ਕਤਲ ਦੀ, ਕਤਲ ਉਹਦਾ ਹੁੰਦਾ ਆ 29 ਮਈ 2022 ਨੂੰ ਔਰ ਮੇਰੇ ਕੋਲੇ ਗੱਡੀ ਚੱਲ ਰਹੀ ਹੈ ਜੀ 24 ਅਪ੍ਰੈਲ 2022 ਤੋਂ। ਹੁਣ ਉਹ ਗੱਡੀ ਦਾ ਨਾ ਤਾਂ ਉਸ ਚਾਂਦੀ ਦੇ ਨਾਲ ਕੋਈ ਸੰਬੰਧ ਹੈ ਜੀ, ਨਾ ਉਹਦੇ ਨਾਲ ਕੋਈ ਲੈਣ ਦੇਣ ਹੈ, ਨਾ ਹੀ ਗੱਡੀ ਦਾ ਕਤਲ ਦੇ ਵਿੱਚ ਕੋਈ ਸੰਬੰਧ ਹੈ। ਹੁਣ ਇਹ ਪ੍ਰੈਸ ਕਾਨਫਰੰਸ ਕਰਦੇ ਨਹੀਂ ਕਿ ਇਹ ਜੀ ਗੈਂਗਸਟਰਾਂ ਦੀਆਂ ਗੱਡੀਆਂ ਨੇ। ਜਿਹੜੇ ਉਹਦੇ ਨਾਲ ਬੰਦੇ ਬੈਠੇ ਆ, ਮੈਂ ਨਾਂ ਲਊਂਗਾ ਰਮਨਜੀਤ ਸਿੰਘ ਸਿੱਕੀ ਉਹਨਾਂ ਦਾ, ਉਹ ਸਾਡੇ ਇਲਾਕੇ ਦੇ ਵਿੱਚ ਵਿਚਰਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਇਹ ਗੱਡੀ ਮੇਰੀ ਹੈ, ਉਹਨਾਂ ਨੂੰ ਵੀ ਪਤਾ ਸੀ ਵੀ ਇਹ ਗੱਡੀ ਮੇਰੀ ਹੈ ਔਰ ਗੱਡੀ ਮੈਂ ਵਰਤ ਰਿਹਾ ਵਾਂ, ਠੀਕ ਆ। ਔਰ ਜਿਹੜੀ ਇਸ ਤਰ੍ਹਾਂ ਦੀ ਘਟੀਆ ਦਰਜੇ ਦੀ ਰਾਜਨੀਤੀ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ, ਇਸ ਤੋਂ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਮੈਂ ਪ੍ਰਸ਼ਾਸਨ ਕੋਲੋਂ, ਡੀਜੀਪੀ ਸਾਹਿਬ ਤੋਂ ਇਹ ਵੀ ਮੰਗ ਕਰਦਾ ਵੀ ਇਸ ਦੇ ਸਬੰਧ ਦੇ ਵਿੱਚ ਜਿਹੜਾ ਜੀਰੇ ਦੇ ਖਿਲਾਫ ਹੈ ਜੀ ਉਹ ਮੁਕੱਦਮਾ ਦਰਜ ਕੀਤਾ ਜਾਵੇ। ਔਰ ਦੂਸਰੀ ਚੀਜ਼, ਇੱਕ ਉਹਨੇ ਕਟਿੰਗ ਵਿਖਾਈ ਸੀ ਉਸੇ ਕਟਿੰਗ ਤੇ ਥੋੜ੍ਹਾ ਜਿਹਾ ਤੇ ਜ਼ੂਮ ਕਰ ਦਿਓ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਜੀ 29 ਮਈ 2022 ਨੂੰ, ਠੀਕ ਹੈ ਜੀ। ਆਹ ਜਿਹੜੀ ਅਖਬਾਰ ਦੀ ਕਟਿੰਗ ਹੈ, ਇਹ 22 ਅਗਸਤ 2022 ਦੀ ਕਟਿੰਗ ਹੈ। ਉਹ ਜੇ ਤੁਸੀਂ ਉਸ ਵੀਡੀਓ ਨੂੰ ਪੌਜ਼ ਕਰਕੇ ਜ਼ੂਮ ਕਰਕੇ ਵੇਖੋਗੇ, 22 ਅਗਸਤ ਦੀ ਹੈ। ਔਰ ਜਿਹੜੀ ਇਹ FIR ਹੈ 302 ਥੱਲੇ ਨਹੀਂ, ਇਹ 384, 365, 465, 466, 467, 468 ਤੇ 471 120 ਵੀ ਥੱਲੇ ਆ। ਜਾਅਲੀ ਕੋਈ ਫੇਕ ਪਾਸਪੋਰਟਾਂ ਦਾ FIR ਦਰਜ STF Mohali ਨੇ ਕੀਤੀ ਹੈ, ਉਹਦੇ ਸਬੰਧ ਦੇ ਵਿੱਚ ਇਹ FIR ਹੈ, ਨਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ। ਹੁਣ ਮੈਨੂੰ ਤਰਸ ਆਉਂਦਾ ਹੈ ਕਿ ਅਸੀਂ ਇੱਕ ਬੰਦੇ ਨੂੰ MLA ਚੁਣਿਆ ਔਰ ਜਾਂ ਤਾਂ ਉਹਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ। ਜੇ ਉਹਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਤਾਂ ਫਿਰ ਬੜੀ ਤਰਸਯੋਗ ਹਾਲਾਤ ਆ ਪੰਜਾਬ ਦੇ ਲੋਕਾਂ ਦੇ ਵੀ ਅਸੀਂ ਇਹੋ ਜਿਹੇ ਲੋਕਾਂ ਨੂੰ ਪਾਸਟ ਦੇ ਵਿੱਚ MLA ਬਣਾ ਚੁੱਕੇ ਹਾਂ। ਔਰ ਜੇ ਉਹਨੂੰ ਪੜ੍ਹਨੀ ਆਉਂਦੀ ਹੈ ਤੇ ਉਹਨੇ ਇਹਦਾ ਗਲਤ ਇਸਤੇਮਾਲ ਕੀਤਾ ਹੈ, ਗਲਤ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਵੀ ਆ ਜੀ ਖਬਰ ਹੈ, ਅਖਬਾਰ ਦੀ ਕਟਿੰਗ ਹੈ, ਉਹਨੂੰ ਇਹ ਸੀ ਵੀ ਸ਼ਾਇਦ ਇਹ ਕਿਸੇ ਨੂੰ ਮਿਲਣੀ ਨਹੀਂ। ਸੋ ਇਹ ਚੀਜ਼ਾਂ ਸਾਰੀਆਂ ਲੱਭ ਜਾਂਦੀਆਂ। ਔਰ ਦੂਸਰੀ ਚੀਜ਼ ਵੇਖੋ ਜੀ, ਮੈਂ ਲਾਲਜੀਤ ਸਿੰਘ ਭੁੱਲਰ ਦਾ ਵੋਟਰ ਵੀ ਹਾਂ ਅਤੇ ਸਪੋਰਟਰ ਵੀ ਹਾਂ। ਹੁਣ ਜਦੋਂ ਵੋਟਰ ਸਪੋਰਟਰ ਰੈਲੀਆਂ ਦੇ ਵਿੱਚ ਜਾਂਦੇ ਆ ਆਪਦੀਆਂ ਗੱਡੀਆਂ ਲੈ ਕੇ, ਜੇ ਕੋਈ ਮੰਤਰੀ ਗੱਡੀ ਦੇ ਵਿੱਚ ਬਹਿ ਗਿਆ, ਉਹਨੇ ਕੋਈ ਗੁਨਾਹ ਤਾਂ ਨਹੀਂ ਕਰ ਦਿੱਤਾ। ਗੱਡੀ ਮੇਰੀ ਆ, ਮੈਂ ਉਹਨਾਂ ਨੂੰ ਆਵਾਜ਼ ਮਾਰੀ, ਮੇਰੀ ਗੱਡੀ ਦੇ ਵਿੱਚ ਬਹਿ ਗਿਆ, ਵੋਟਰ ਸਪੋਰਟਰ ਦੀ ਗੱਡੀ ਦੇ ਵਿੱਚ ਬਹਿ ਗਿਆ, ਇਹਦੇ 'ਚ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ। ਉਹਨਾਂ ਨੂੰ ਤਾਂ ਨਹੀਂ ਪਤਾ ਮੈਂ ਗੱਡੀ ਕਿੱਥੋਂ ਖਰੀਦੀ ਜਾਂ ਕਿੱਥੋਂ ਮੇਰੇ ਕੋਲ ਗੱਡੀ ਆਈ ਆ। ਮੇਰੀ ਗੱਡੀ ਹੈ, ਗੱਡੀ ਦਾ ਸਪਸ਼ਟੀਕਰਨ ਮੈਂ ਦੇ ਸਕਦਾ। ਜੀਰੇ ਨੂੰ ਚਾਹੀਦਾ ਸੀ ਵੀ ਸਾਡੇ ਕੋਲੇ ਆਉਂਦਾ, ਸਪਸ਼ਟੀਕਰਨ ਮੰਗਦਾ। ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, DGP ਸਾਹਿਬ ਤੋਂ, ਪੰਜਾਬ ਤੋਂ ਇਹ ਮੰਗ ਕਰਦਾ ਕਿ ਇਹਦੀ ਬਕਾਇਦਾ ਜਾਂਚ ਕੀਤੀ ਜਾਵੇ ਔਰ ਇਸ ਚੀਜ਼ ਦਾ ਜਿਹੜਾ ਮੁਕੱਦਮਾ ਆ ਉਹ ਜੀਰੇ ਦੇ ਉੱਤੇ ਦਰਜ ਕੀਤਾ ਜਾਵੇ, ਕਿਉਂਕਿ ਮੇਰੀ ਆਇਡੈਂਟੀਟੀ ਉਹਨੇ ਰਿਵੀਲ ਕੀਤੀ ਵੀ ਮੈਂ ਇਸ ਗੱਡੀ ਦੇ ਵਿੱਚ ਟਰੈਵਲ ਕਰਦਾ। ਜੇ ਮੇਰਾ ਕੋਈ ਭਵਿੱਖ ਦੇ ਵਿੱਚ ਨੁਕਸਾਨ ਹੁੰਦਾ ਆ ਤਾਂ ਇਹਦਾ ਸਿੱਧਾ ਜ਼ਿੰਮੇਵਾਰ ਕੁਲਬੀਰ ਜੀਰਾ ਹੋਊਗਾ। ਔਰ ਦੂਸਰੀ ਚੀਜ਼, ਇਹਨੂੰ ਲੀਗਲ ਨੋਟਿਸ ਮੈਂ ਭੇਜ ਚੁੱਕਿਆ, ਜਾਂ ਉਹਨੂੰ ਪਹੁੰਚ ਗਿਆ ਹੋਊਗਾ ਜਾਂ ਇੱਕ ਅੱਧੇ ਦਿਨ ਦੇ ਵਿੱਚ ਪਹੁੰਚ ਜੂਗਾ। ਜਾਂ ਤਾਂ ਉਹ ਜਨਤਕ ਤੌਰ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦੀ ਮਾਫੀ ਮੰਗੇ, ਠੀਕ ਹੈ ਜੀ, ਵੀ ਮੇਰੇ ਤੋਂ ਇਹ ਗਲਤੀ ਹੋਈ ਆ, ਮੈਂ ਜਿਹੜੀ ਇਹ ਚੀਜ਼ ਗਲਤ ਕਿਸੇ ਦੇ ਕਹਿਣ ਦੇ ਉੱਤੇ ਐਲੀਗੇਸ਼ਨ ਲਾ ਬੈਠਾ ਆ, ਜਾਂ ਤਾਂ ਉਸ ਚੀਜ਼ ਦੀ ਜਨਤਕ ਤੌਰ 'ਤੇ ਮਾਫੀ ਮੰਗੇ, ਨਹੀਂ ਤੇ ਫਿਰ ਅਦਾਲਤ ਦੇ ਵਿੱਚ ਜਿਹੜਾ ਇਸ ਚੀਜ਼ ਦੇ ਖਮਿਆਜਾ ਭੁਗਤਣ ਨੂੰ ਤਿਆਰ ਰਵੇ। ਮੈਂ ਹਰ ਜਗ੍ਹਾ ਇਹ ਮਸਲਾ ਚੁੱਕੂੰਗਾ ਔਰ ਜਿੰਨਾ ਚਿਰ ਇਹ ਮਾਫੀ ਜਨਤਕ ਤੌਰ 'ਤੇ ਨਹੀਂ ਮੰਗਦਾ, ਓਨਾ ਚਿਰ ਇਹਦਾ ਖਹਿੜਾ ਨਹੀਂ ਛੱਡਾਂਗੇ ਜੀ। ਹੁਣ
ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਵਿੱਚ ਜਿਹੜਾ ਚਾਂਦੀ ਗੈਂਗਸਟਰ ਆ, ਯਾਦਵਿੰਦਰ ਚਾਂਦੀ, ਠੀਕ ਹੈ, ਆਹ ਗੱਡੀ ਉਸ ਚਾਂਦੀ ਦੀ ਹੈ, ਉਹਦੇ ਫਾਦਰ ਦੀ ਗੱਡੀ ਹੈ, PB 45 A 6666 number. ਔਰ ਮੈਂ ਗੱਲ ਕਹਿੰਦਾ ਕਿ ਜਦੋਂ ਗੈਂਗਸਟਰਾਂ ਦੀਆਂ ਗੱਡੀਆਂ ਦੇ ਵਿੱਚ ਮੰਤਰੀ ਘੁੰਮਦੇ ਹੋਣ ਤੇ ਫਿਰ ਪੰਜਾਬ ਦੇ ਲੋਕਾਂ ਨੂੰ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਇਨਸਾਫ ਮਿਲਣ ਦੀ ਝਾਕ ਨਹੀਂ। ਅੱਜ ਉਹ ਮਾਂ ਪਿਓ ਰੋਂਦੇ ਫਿਰਦੇ ਆ ਔਰ ਉਹ ਮਾਂ ਪਿਓ ਨੂੰ ਇਨਸਾਫ ਕਿਹਨੇ ਦਿਵਾਉਣਾ? ਇਹ ਵਿਸ਼ਵਾਸ ਦਿਵਾਉਂਦੇ ਅਸੀਂ ਇਨਸਾਫ ਦਿਵਾਵਾਂਗੇ। ਪਹਿਲਾਂ ਪੁੱਤ ਮਰਵਾਇਆ, ਅੱਜ ਜਿਨ੍ਹਾਂ ਨੇ ਪੁੱਤ ਮਾਰਿਆ ਸੀਗਾ, ਅੱਜ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਜਿਹੜਾ ਕਿ ਮੰਤਰੀ ਜਿਹੜਾ ਕਿ ਉਹ ਜਿਹੜਾ ਚੋਣ ਪ੍ਰਚਾਰ ਕਰ ਰਿਹਾ। ਇਸ ਕਰਕੇ ਲੋਕ ਇਹ ਸਰਕਾਰ ਦੇ ਜਿਹੜੇ ਕੀਤੇ ਹੋਏ ਕੰਮਾਂ ਤੋਂ ਜਿਹੜਾ ਉਹ ਬਿਲਕੁਲ ਲੋਕ ਉਹਨੂੰ ਇਸ ਹਰ ਫਰੰਟ ਤੋਂ ਇਹਨੂੰ ਫੇਲ ਕਰ ਚੁੱਕੇ ਆ ਔਰ ਲੋਕ ਚਾਹੁੰਦੇ ਆ ਕਿ ਮਾਹੌਲ ਜਿਹੜਾ ਉਹ ਸ਼ਾਂਤਮਈ ਮਾਹੌਲ ਹੋਵੇ, ਲੋਕ ਜਿਹੜੀ ਉਹ ਚੈਨ ਦੀ ਨੀਂਦ ਸੌਂ ਸਕਣ। ਔਰ ਲੋਕਾਂ ਨੇ ਲਿਆਂਦਾ ਸੀਗਾ ਕਿ ਸ਼ਾਇਦ ਬਦਲਾਅ ਆਊਗਾ, ਪਤਾ ਨਹੀਂ ਕੀ ਕਰ ਦੇਣਗੇ, ਪਰ ਇੰਨਾ ਕੁ ਬਦਲਾਅ ਆਇਆ ਕਿ ਜਿਹੜੇ ਗਰੀਬਾਂ ਨੂੰ ਦਾਣੇ 30 ਕਿੱਲੋ ਮਿਲਦੇ ਸੀ, ਉਹ 5 ਕਿੱਲੋ ਰਹਿ ਗਏ।
ਆ ਚਾਂਦੀ ਨਾਲੇ ਦਾ।